ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਹੋਰ ਚੱਲੀ। ਮਰਦਾਨਾ ਰਬਾਬ ਲੈਣ ਗਿਆ ਤਾਂ ਮਰਦਾਨੇ ਕਿਹਾ, ਮੈਂ ਕਿੱਥੋਂ ਢੂੰਡਾਂ? ਉਦਾਸ ਹੋ ਕੇ ਚੱਲਣ ਲੱਗਾ ਤਾਂ ਤੀਜੇ ਦਿਨ ਫਿਰੰਦਾ ਰਬਾਬੀ ਮਰਦਾਨੇ ਨੂੰ ਆ ਮਿਲਿਆ। ਆਏ ਕਰ ਲੱਗਾ ਪੁੱਛਣ, ਭਾਈ ਤੂੰ ਕੌਣ ਹੈ? ਤੂੰ ਕਿਸ ਨੂੰ ਟੋਲਦਾ ਹੈ? ਤਾਂ ਮਰਦਾਨੇ ਕਿਹਾ, ਜੀ ਇੱਥੇ ਇੱਕ ਰਬਾਬੀ ਹੈ ਤੇ ਫੇਰੂ ਵੀ ਸਦੀਂਦਾ ਹੈ। ਤਾਂ ਫਿਰੰਦੇ ਕਿਹਾ, ਤੇਰਾ ਨਾਉਂ ਕਿਆ ਹੈ? ਤੂੰ ਕੌਣ ਹੁੰਦਾ ਹੈ? ਭੇਜਿਆ ਕਿਸ ਦਾ ਹੈ ਤੇ ਤੇਰਾ ਵਤਨ ਕੌਣ ਹੈ? ਤਾਂ ਮਰਦਾਨੇ ਕਿਹਾ, ਜੀ ਮੇਰਾ ਵਤਨ ਰਾਏ ਭੋਏ ਦੀ ਤਲਵੰਡੀ ਹੈ, ਨਾਉਂ ਮਰਦਾਨਾ ਹੈ, ਭੇਜਿਆ ਨਾਨਕ ਬੇਦੀ ਫਕੀਰ ਹੈ, ਹੁਕਮ ਕੀਤਾ ਹੈ ਜੋ ਰਬਾਬ ਲੈ ਆਓ। ਤਾਂ ਫਿਰੰਦੇ ਕਿਹਾ, ਫਿਰ ਮੈਂ ਹੀ ਹਾਂ ਤੇ ਤੁਹਾਨੂੰ ਨਾਨਕ ਬੇਦੀ ਨੇ ਹੀ ਤੇ ਘੱਲਿਆ ਹੈ ਤੇ ਰਬਾਬ ਵੀ ਮੈਥੇ ਹੀ ਹੈ ਤੇ ਨਾਨਕ ਬੇਦੀ ਮੇਰਾ ਚਿਰੋਕਣਾ ਅਸ਼ਨਾਉ ਹੈ। ਤਾਂ ਮਰਦਾਨੇ ਆਖਿਆ, ਜੀ ਰਬਾਬ ਮੈਨੂੰ ਦੇਵੋ। ਤਾਂ ਫਿਰੰਦੇ ਆਖਿਆ, ਸੁਣ ਮਰਦਾਨਾ, ਰਬਾਬ ਲੈ ਤੇ ਇਸਦਾ ਮੁੱਲ ਵੀ ਅਸਾਂ ਲੈਣਾ ਨਹੀਂ। ਤਾਂ ਮਰਦਾਨਾ ਰਹਿ ਨਾ ਸਕਿਆ, ਆਖਿਓਸ, ਜੀ ਇਸ ਦਾ ਮੁੱਲ ਤੂੰ ਕਿਉਂ ਨਹੀਂ ਲੈਣਾ? ਫਿਰੰਦੇ ਆਖਿਆ, ਮਰਦਾਨਾ, ਇਹ ਰਬਾਬ ਸਾਨੂੰ ਕੁਦਰਤ ਨਾਲ ਹੱਥ ਆਇਆ ਹੈ, ਆਵਾਜ਼ ਇਸਦਾ ਇਹੀ ਨਿਕਲਦਾ ਹੈ ਜੋ ਫਿਰੰਦਾ ਇਹ ਰਬਾਬ ਹੋਰਸ ਅੱਗੇ ਨਹੀਂ ਵਜਾਵਣਾ। ਇਹ ਨਾਨਕ ਬੇਦੀ ਖੱਤਰੀ ਪੈਦਾ ਹੋਸੀਆ, ਇਹ ਰਬਾਬ ਉਸੇ ਅੱਗੇ ਵਜਾਣਾ। ਤੂੰ ਉਸ ਅੱਗੇ ਵਜਾਏ। ਤਾਂ ਮਰਦਾਨੇ, ਇਸ ਦਾ ਮੁੱਲ ਅਸਾਂ ਲੈਣਾ ਨਹੀਂ, ਪਰ ਭਾਈ ਚੱਲ ਦੇਖਾਂ ਉਹ ਨਾਨਕ ਹੈ ਕਿ ਕੋਈ ਹੋਰ ਹੈ। ਤਾਂ ਮਰਦਾਨੇ ਕਿਹਾ, ਚੱਲੋ ਜੀ, ਪਰ ਜੇ ਹੁਕਮ ਹੋਵੇ ਤਾਂ ਵਜਾਏ ਦੇਖਾਂ। ਫਿਰੰਦੇ ਕਿਹਾ, ਜੀ ਹੋਰਸ ਅੱਗੇ ਹੁਕਮ ਨਹੀਂ। ਤਾਂ ਮਰਦਾਨੇ ਕਿਹਾ, ਭਾਈ ਜੀ, ਮੈਨੂੰ ਉਸੇ ਨਾਨਕ ਨੇ ਭੇਜਿਆ ਹੈ। ਤਾਂ ਫਿਰੰਦੇ ਕਿਹਾ, ਭਾਈ ਤੂੰ ਜਾਣ ਉਸੇ ਨਾਨਕ ਭੇਜਿਆ ਹੈ ਤਾਂ ਵਜਾਏ ਦੇਖ। ਮਰਦਾਨੇ ਰਬਾਬ ਹੱਥ ਲੈ ਕੇ ਠਾਠ ਬਣਾਏ ਕੇ ਵਜਾਇਆ ਤਾਂ ਆਵਾਜ਼ ਵਿੱਚੋਂ ਨਿਰੰਕਾਰ ਹੀ ਨਿਰੰਕਾਰ ਆਵੇ। ਤਾਂ ਪਿੱਛੋਂ ਦੀ ਨਾਨਕ ਦੀ ਅਧੀਨਗੀ ਨਿਕਲੇ ਅਤੇ ਕੋਈ ਹੋਰ ਆਵਾਜ਼ ਨਾ ਨਿਕਲੇ। ਤਾਂ ਮਰਦਾਨੇ ਹੈਰਾਨ ਹੋਏ ਕਰ ਆਖਿਓਸ, ਭਾਈ ਫਿਰੰਦਾ, ਝੱਬ ਚੱਲ। ਫਿਰੰਦਾ ਅਤੇ ਮਰਦਾਨਾ ਦੋਵੇਂ ਨਾਵੇਂ ਦਿਨ ਗੁਰੂ ਬਾਬੇ ਪਾਸ ਆਏ ਖੜੇ ਹੋਏ, ਰਬਾਬ ਅੱਗੇ ਰੱਖਿਆ ਅਤੇ ਮੱਥਾ ਟੇਕਿਆ। ਤਾਂ ਗੁਰੂ ਨਾਨਕ ਕਿਹਾ, ਮਰਦਾਨਾ, ਇਤਨਾ ਚਿਰ ਕਿਉਂ ਲਾਇਓ? ਤਾਂ ਮਰਦਾਨੇ ਆਖਿਆ, ਜੀ ਤੇਰੀਆਂ ਤੂੰ ਜਾਣ, ਅਸਾਨੂੰ ਕੁਝ ਮਾਲੂਮ ਨਹੀਂ, ਜੋ ਤੂੰ ਭਗਤ ਹੈ, ਨਿਰੰਕਾਰ ਹੈ। ਅਸੀਂ ਵੱਡੇ ਹੈਰਾਨ ਆਹੇ, ਜਿੱਥੇ ਤੈਂ ਅਸਾਨੂੰ ਭੇਜਿਆ ਸੀ ਤਿੱਥੇ ਜਾਏ ਢੂੰਡ ਰਿਹਾ, ਕੋਈ ਦੱਸੇ ਨਹੀਂ। ਤੀਸਰੇ ਦਿਨ ਮੈਂ ਚੱਲਣੇ ਤੇ ਹੋਇਆ ਤਾਂ ਇਹ ਸਾਧ ਆਏ ਮਿਲਿਆ। ਇਸ ਆਪੇ ਪੁੱਛਿਆ, ਪੁੱਛ ਕੇ ਹਕੀਕਤ ਲੀਤੀਓਸ, ਰਬਾਬ ਕਿਤੇ ਵੱਲੋਂ ਕੱਢਿਓਸ, ਹੋਰ ਹਕੀਕਤ ਇਸ ਥੋਂ ਲੇਵੋ।
ਗੁਰੂ ਨਾਨਕ ਫਿਰੰਦੇ ਨੂੰ ਪੁੱਛਿਆ, ਕਹੋ ਭਾਈ, ਤੂੰ ਕੌਣ ਹੈ? ਫਿਰੰਦੇ ਰਬਾਬੀ ਕਿਹਾ, ਗੁਰੂ ਜੀ, ਤੈਨੂੰ ਉਹ ਦਿਨ ਵਿਸਰ ਗਿਆ ਹੈ? ਤੂੰ ਦੁਆਪਰ ਵਿੱਚ ਗੁਰੂ ਹਰੀਚੰਦ ਹੁੰਦਾ ਸੈਂ। ਮੈਂ ਤੁਸਾਡਾ ਸਿੱਖ ਸਾਂ। ਤੁਸੀਂ ਮੈਨੂੰ ਕਹਿੰਦੇ ਆਹੇ, ਇਕਾਗਰ ਭਗਤੀ ਕੀਤਾ ਕਰੋ। ਤੁਸਾਡਾ ਦਰਸ਼ਨ ਕਰਕੇ ਜੋ ਭਗਤੀ ਕਰਦੇ ਆਹੇ, ਤੁਸਾਡੇ ਅੱਗੇ ਸਰੋਧ ਮੈਂ ਕਰਦਾ ਸੀ। ਮੇਰਾ ਜਨਮ ਨੀਚ ਦੇ ਘਰ ਆਹਾ ਅਤੇ ਲੋਕ ਕੋਈ ਆਖੇ ਇਹ ਨੀਚ ਜਨਮ ਹੈ। ਤੁਸਾਡੀ ਜੋ ਦਇਆ ਮੇਰੇ ਉੱਤੇ ਆਹੀ, ਸੋ ਤੁਸਾਡਾ ਪ੍ਰਸਾਦ ਕੋਈ ਫਲ ਨਾ ਕਰੇ। ਤਾਂ ਗੁਰੂ ਨਾਨਕ ਪੁੱਛਿਆ, ਤੇਰਾ ਨਾਉ ਕਿਆ ਸੀ? ਤਾਂ ਫਿਰੰਦੇ ਆਖਿਆ, ਜੀ ਮੇਰਾ ਨਾਉ ਪ੍ਰੇਮ ਆਹਾ। ਤਾਂ ਗੁਰੂ ਨਾਨਕ ਕਿਹਾ, ਇਹ ਰਬਾਬ ਤੈਨੂੰ ਕਿੱਥੋਂ ਹੱਥ ਆਇਆ? ਭਾਈ ਫਿਰੰਦਾ, ਇਹ ਗੱਲ ਮੈਥੋਂ ਮਰਦਾਨੇ ਪੁੱਛਣੀ ਹੈ, ਤੈਥੋਂ ਹੀ ਸੁਣ ਲਵੇ। ਤਾਂ ਮਰਦਾਨੇ ਆਖਿਆ, ਜੀ ਮੈਂ ਤਾਂ ਸਭ ਕੁਝ ਪੁੱਛ ਚੁੱਕਾ ਹਾਂ, ਅੱਗੇ ਪੁੱਛਣ ਦੀ ਕਾਈ ਨਹੀਂ। ਜੀ ਗੁਰੂ ਨਾਨਕ ਪੁੱਛਿਆ, ਕਿੱਥੋਂ ਹੱਥ ਆਇਓ? ਤਾਂ ਭਾਈ ਫਿਰੰਦਾ ਬੋਲਿਆ, ਦੇਖੋ ਜੀ, ਮੈਂ ਜਦ ਰਬਾਬ ਵਜਾਇਂਦਾ ਸੀ ਤਾਂ ਜਿਤਨੇ ਉੱਤਮ ਆਹੇ, ਸਭੇ ਅਸਾਂ ਤੁਸਾਂ ਤੇ ਦੇਖਦੇ ਆਹੇ। ਜਦ ਤੁਸਾਡੇ ਅੱਗੇ ਸਰੋਧ ਕਰਦੇ ਆਹੇ ਤਾਂ ਸ਼ਹਿਰੋਂ ਬਾਹਰ ਕੋਹਾਂ ਤ੍ਰਿਹੋਂ ਤੇ ਜਾਏ ਰਬਾਬ ਵਜਾਂਦਾ ਆਹਾ, ਉਥੇ ਭਗਤੀ ਕਰਦਾ ਆਹਾ। ਜੀ ਇਹ ਉਸ ਵੇਲੇ ਦਾ ਰਬਾਬ ਹੈ। ਤਾਂ ਫਿਰੰਦਾ ਮੱਥਾ ਟੇਕ ਕੇ ਵਿਦਾ ਹੋਇਆ। ਤਾਂ ਮਰਦਾਨੇ ਕਿਹਾ, ਜੀ ਵਿਦਾ ਕਰ ਆਵਾਂ? ਤਾਂ ਗੁਰੂ ਨਾਨਕ ਕਿਹਾ, ਜਾ ਮਰਦਾਨਾ। ਤਾਂ ਮਰਦਾਨਾ ਕੋਹ ਅੱਧ ਤੋੜੀ ਗਿਆ ਤਾਂ ਮਰਦਾਨੇ ਦੇ ਦੇਖਦਿਆਂ ਹੀ ਛਲ ਹੋਏ ਗਿਆ। ਮਰਦਾਨਾ ਦੇਖੇ ਤਾਂ ਮੈਂ ਅੰਨਾ ਵੀ ਨਹੀਂ, ਮੈਨੂੰ ਤਾਂ ਸਭ ਕੁਝ ਨਜ਼ਰ ਆਉਂਦਾ ਹੈ, ਇਹ ਕਿਆ ਹੁਆ ਹੈ? ਹੈਰਾਨ ਹੋਇਆ। ਹੈਰਾਨ ਹੋਏ ਕੇ ਗੁਰੂ ਨਾਨਕ ਪਾਸ ਆਇਆ। ਗੁਰੂ ਨਾਨਕ ਮਰਦਾਨੇ ਨੂੰ ਹੱਸ ਕਰ ਪੁੱਛਿਆ, ਆਖ ਮਰਦਾਨਾ, ਕਿੱਥੋਂ ਤੋੜੀ ਵਿਦਾ ਕਰ ਆਇਆ? ਤਾਂ ਮਰਦਾਨੇ ਕਿਹਾ, ਜੀ ਉਹ ਤਾਂ ਮੈਂ ਛਲ ਹੋ ਗਿਆ, ਮੈਥੋਂ ਦਿਸ ਆਵਣੋਂ ਰਹਿ ਗਿਆ। ਤਾਂ ਗੁਰੂ ਜੀ ਕਿਹਾ, ਸੁਣ ਮਰਦਾਨਾ, ਉਹ ਗੱਲਾਂ ਤੋਂ ਫਾਰਗ ਫਿਰਦੇ ਹਨ, ਅਸਾਨੂੰ ਹੀ ਕਰਤਾਰ ਜ਼ਾਹਿਰ ਕਰਨਾ। ਗੁਰੂ ਨਾਨਕ ਮਰਦਾਨੇ ਦੇ ਹੱਥ ਰਬਾਬ ਦੇ ਦਿੱਤਾ। ਤਾਂ ਮਰਦਾਨੇ ਹੱਥ ਰਬਾਬ ਲਿੱਤਾ, ਲੱਗਾ ਥਾਟ ਬਣਾਵਣ। ਤਾਂ ਗੁਰੂ ਜੀ ਹੁਕਮ ਕੀਤਾ, ਮਰਦਾਨਾ, ਥਾਟ ਆਪੇ ਬਣ ਜਾਵੇਗਾ, ਝੱਬ ਹੋ। ਤਾਂ ਮਰਦਾਨੇ ਹੁਕਮ ਮੰਨਿਆ, ਤਾਂ ਥਾਟ ਆਪੇ ਹੀ ਬਣ ਗਿਆ। ਲੱਗਾ ਮਰਦਾਨਾ ਤਾਰ ਵਜਾਵਣ, ਵਿੱਚੋਂ ਇਹੀ ਆਵਾਜ਼ ਨਿਕਲੇ, ਤੂੰ ਨਿਰੰਕਾਰ, ਤੂੰ ਹੀ ਨਿਰੰਕਾਰ, ਨਾਨਕ ਤੇਰਾ ਬੰਦਾ। ਤਾਂ ਗੁਰੂ ਨਾਨਕ ਜੀ ਦੀ ਸਮਾਧ ਲੱਗ ਗਈ। ਮਰਦਾਨਾ ਦੇਖੇ ਤਾਂ ਦੇਹ ਬਿਦੇਹ ਹੋ ਗਿਆ ਹੈ। ਦੋਏ ਰਾਤ ਤੇ ਦੋਏ ਦਿਨ ਸਮਾਧ ਲੱਗੀ ਰਹੀ। ਤਾਂ ਮਰਦਾਨੇ ਰਬਾਬ ਵਜਾਵਣੋਂ ਛੱਡ ਦਿੱਤਾ। ਗੁਰੂ ਨਾਨਕ ਨਿਰੰਕਾਰੀ ਹੋਇਆ ਜਾਂ ਮਰਦਾਨੇ ਨੂੰ ਭੁੱਖ ਲੱਗੀ।
ਤਾਂ ਮਰਦਾਨੇ ਦਾ ਜੀ ਭਟਕਿਆ ਤੇ ਛੱਡ ਵੀ ਨਾ ਸਕੇ ਨਾਹੀਂ। ਇਹੋ ਜੀ ਵਿੱਚ ਵਿਚਾਰ ਕਰੇ, ਕਦੀ ਜਾਗੇ ਤਾਂ ਮੈਂ ਵਿਦਾ ਲਵਾਂ। ਜਾਂ ਤੀਸਰਾ ਦਿਨ ਹੋਇਆ ਤਾਂ ਗੁਰੂ ਨਾਨਕ ਪਲਕਾਂ ਲਾਹੀਆਂ, ਪੁੱਛਣ ਲੱਗਾ, ਕਿਉਂ ਮਰਦਾਨਾ, ਕਿਆ ਖ਼ਬਰ ਹੋਈ? ਤਾਂ ਮਰਦਾਨੇ ਕਿਹਾ, ਜੀ ਮੇਰੀ ਭੁੱਖ ਅਰ ਦੁੱਖ ਕਰਤਾਰ ਦੂਰ ਕਰ ਦਿੱਤੀ ਹੈ, ਸਾਡੀ ਤਾਂ ਨਹੀਂ ਦੂਰ ਹੋਈ, ਤੂੰ ਤਾਂ ਉਹ ਹੋਈ ਰਿਹਾ ਹੈ। ਜੀ ਤੇਰੀ ਭੁੱਖ ਅਰ ਦੁੱਖ ਕਰਤਾਰ ਦੂਰ ਕੀਤੀ ਹੈ ਤੇ ਸਾਡੀ ਤਾਂ ਨਹੀਂ ਦੂਰ ਹੋਈ, ਤੂੰ ਤਾਂ ਉਹ ਹੋਈ ਰਿਹਾ ਹੈ ਤੇ ਅਸੀਂ ਤਾਂ ਆਦਮੀ ਹਾਂ, ਤੇਰਾ ਅਸਾਡਾ ਸੰਗ ਕਿੱਥੋਂ ਰਲੇ? ਤਾਂ ਗੁਰੂ ਨਾਨਕ ਕਿਹਾ, ਭਾਈ ਮਰਦਾਨਾ, ਅਸਾਂ ਪਾਸ ਇਹੋ ਦੁੱਖ ਭੁੱਖ ਹਈ, ਜੇ ਨਾ ਕਬੂਲ ਕਰੇਂ ਤਾਂ ਜਾ। ਤਾਂ ਮਰਦਾਨੇ ਕਿਹਾ, ਜੀ ਇੱਕੇ ਤਾਂ ਆਪ ਜਿਹਾ ਕਰ, ਇੱਕੇ ਤਾਂ ਮੇਰਾ ਇਲਾਜ ਕਰ, ਤਾਂ ਤੇਰੇ ਪਾਸ ਰਹਾਂ। ਤਾਂ ਗੁਰੂ ਨਾਨਕ ਕਿਹਾ, ਸੁਣ ਮਰਦਾਨਾ, ਇਹ ਦੋਨੋਂ ਗੱਲਾਂ ਕਰਤਾਰ ਪਾਸ ਹਨ ਤੇ ਅਸਾਂ ਪਾਸ ਸਹਿਜ ਹੈ, ਜਿਹੀ ਬਣੇ ਤੇਹੀ ਕੱਟਣੀ, ਅੱਗੇ ਤੇਰੀ ਖੁਸ਼ੀ, ਜੇ ਜਾਣਦਾ ਹੈ ਤਾਂ ਰਹੋ, ਨਹੀਂ ਤਾਂ ਜਾਓ। ਤਾਂ ਮਰਦਾਨੇ ਕਿਹਾ, ਹੋ ਜਾਂਦਾ ਹਾਂ। ਬਾਬੇ ਆਖਿਆ, ਜਾ, ਪਰ ਇਹ ਰਬਾਬ ਬੇਬੇ ਨਾਨਕੀ ਜੀ ਨੂੰ ਸੌਂਪ ਜਾਈਂ। ਮਰਦਾਨਾ ਰਬਾਬ ਲੈ ਕੇ ਬੇਬੇ ਜੀ ਪਾਸ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।